ਦੀ ਰਹਿਣ ਵਾਲੀ 18-19 ਸਾਲ ਦੀ ਲੜਕੀ ਦਾ ਹੈ, ਜੋ ਕਿ Balachaur ਦੇ ਇੱਕ ਬਿਊਟੀ ਪਾਰਲਰ ਦੇ ਵਿੱਚ ਕੰਮ ਕਰਦੀ ਸੀ ਅਤੇ ਉਸ ਦੀ ਲਾਸ਼ ਰਾਹੋਂ ਦੇ ਇੱਕ ਘਰ ਦੇ ਵਿੱਚ ਮਿਲੀ। ਸੋ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਲੇਟ ਹੋਣ ਕਰਕੇ ਉਹ ਆਪਣੀ ਲੜਕੀ ਨੂੰ ਫੋਨ ਕਰ ਰਹੇ ਸਨ ਕਿ ਜਦੋਂ ਇੱਕ ਹੋਰ ਔਰਤ ਨੇ ਫੋਨ ਚੁੱਕਿਆ ਤੇ ਕਿਹਾ ਕਿ ਤੁਹਾਡੀ ਲੜਕੀ ਰਾਹੋਂ ਦੇ ਸੈਣੀ ਹਸਪਤਾਲ ਦੇ ਵਿੱਚ ਦਾਖਲ ਹੈ। ਲੜਕੀ ਦੇ ਪਰਿਵਾਰਕ ਮੈਂਬਰ ਸੈਣੀ ਹਸਪਤਾਲ ਪੁੱਜੇ, ਜਿੱਥੇ ਕਿ ਉਹਨਾਂ ਨੂੰ ਆਪਣੀ ਧੀ ਨਹੀਂ ਮਿਲੀ। ਉਸੇ ਲੜਕੀ ਦੇ ਨਾਲ ਦੁਬਾਰਾ ਸੰਪਰਕ ਕੀਤਾ ਤੇ ਲੜਕੀ ਦਾ ਪਤਾ ਲਗਾਇਆ ਤਾਂ ਪਰਿਵਾਰ ਵਾਲੇ ਨੇ ਜਾ ਕੇ ਲੜਕੀ ਦੀ ਹਾਲਤ ਵੇਖੀ ਤਾਂ ਉਹਨਾਂ ਨੂੰ ਲੱਗਾ ਕਿ ਲੜਕੀ ਦੇ ਨਾਲ ਬੇਰਹਿਮੀ ਨਾਲ ਬਲਾਤਕਾਰ ਕੀਤਾ ਗਿਆ ਹੈ। ਪਰਿਵਾਰ ਵਾਲਿਆਂ ਨੇ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ। ਪਰਿਵਾਰ ਇਨਸਾਫ ਦੀ ਮੰਗ ਨੂੰ ਲੈ ਕੇ ਧਰਨੇ ਤੇ ਬੈਠ ਗਿਆ ਹੈ ਤਾਂ ਪੁਲਿਸ ਨੇ ਸਾਰਿਆਂ ਨੂੰ ਸਮਝਾ ਬੁਝਾ ਕੇ ਥਾਣੇ ਲੈ ਕੇ ਗਈ ਤੇ ਡੀਐਸਪੀ ਰਾਜ ਨੇ ਮੌਕੇ ਤੇ ਪਹੁੰਚ ਕੇ ਦੱਸਿਆ ਕਿ ਪੁਲਿਸ ਨੇ ਕੇਸ ਦਰਜ ਕਰ ਲਿਆ ਤੇ ਅੱਜ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਕਰਵਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ। ਸੋ ਨਵਾਂ ਸ਼ਹਿਰ ਦੇ Balachaur ਦੇ ਵਿੱਚ ਕਤਲ ਹੋਇਆ, ਪਰਿਵਾਰ ਨੇ ਜਬਰ ਜਨਾਹ ਦੇ ਦੋਸ਼ ਲਗਾਏ ਨੇ। ਲੜਕੀ ਦੇ ਪਰਿਵਾਰ ਨੇ ਦੇਰ ਰਾਤ ਸੜਕ ਤੇ ਜਾਮ ਲਗਾ ਕੇ ਧਰਨਾ ਵੀ ਦਿੱਤਾ ਹੈ ਤੇ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਥੋੜਾ ਥੱਲੇ ਨੂੰ ਕਰੋ। ਹਾਂਜੀ ਭਾਜੀ, ਕੀ ਨਾਂ ਹੈ ਆਪਣਾ, ਕਿਹੜਾ ਪਿੰਡ ਹੈ ਜੀ?
ਸਤਨਾਮ ਸਿੰਘ ਹੈ ਜੀ, Balachaur ਹੈ।
ਇਹ ਕੀ ਗੱਲ ਹੋਈ ਸੀ ਭਾਜੀ?
ਭਾਜੀ, ਮੇਰੀ ਸਿਸਟਰ ਦੀ ਡੈਥ ਹੋਈ ਹੈ ਜੀ।
ਡੈਥ ਹੋਣ ਦਾ ਮੇਨ ਕਾਰਨ ਸਾਨੂੰ ਆਪ ਨੂੰ ਖੁਦ ਨੂੰ ਵੀ ਨਹੀਂ ਪਤਾ ਸੀਗਾ। ਸਾਨੂੰ ਤਾਂ ਇੱਕ ਕਾਲ ਆਂਦੀ ਹੈ ਕਿ ਸਾਡੀ ਕੁੜੀ ਸਾਡੇ ਘਰੇ ਪਈ ਹੈ ਨਾ, ਤੇ ਸਾਨੂੰ ਤਾਂ ਆਪ ਨਹੀਂ ਸਮਝ ਆ ਗਈ ਕੀ ਕਰਨਾ ਮੌਕੇ ਤੇ ਕੀ ਨਹੀਂ ਹੈ ਨਾ। ਅਸੀਂ ਤਾਂ ਭੱਜੇ ਭੱਜੇ ਰਾਹੋਂ ਆਏ ਹੈ ਨਾ।
ਭਾਜੀ ਤੁਹਾਡਾ ਪਿੰਡ ਹੈਗਾ Balachaur ਤੋਂ ਸ਼ਹਿਰ ਹੈ, ਠੀਕ ਹੈ?
ਹਾਂਜੀ ਹਾਂਜੀ, ਰਾਹੋਂ ਰਾਹੋਂ ਜੀ।
ਇਸ ਵੇਲੇ ਆਪਾਂ ਖੜੇ ਆ ਰਾਹੋਂ ਦੇ ਵਿੱਚ। ਇਹ ਤੁਹਾਡੀ ਲੜਕੀ ਇੱਥੇ ਰਾਹੋਂ ਕਿੱਦਾਂ ਤੁਹਾਡੀ ਸਿਸਟਰ ਪਹੁੰਚੀ?
ਉਹੀ ਸਾਨੂੰ ਗੱਲ ਸਮਝ ਨਹੀਂ ਲੱਗੀ। ਜਦੋਂ ਆਪਾਂ ਆਏ ਉਹਨਾਂ ਨੇ ਸਾਨੂੰ ਫੋਨ ਆਇਆ ਕਿ ਸਾਡੀ ਕੁੜੀ ਬੇਹੋਸ਼ ਪਈ ਹੈ ਨਾ। ਚਲੋ ਜਦੋਂ ਆਪਾਂ ਆ ਕੇ ਘਰੇ ਦੇਖਿਆ ਤੇ ਕੁੜੀ ਸਾਡੀ ਮਤਲਬ ਖਤਮ ਹੀ ਹੋ ਗਈ ਸੀਗੀ, ਬੇਹੋਸ਼ ਨਹੀਂ ਸੀਗੀ। ਅਸੀਂ ਬੁਲਾਇਆ ਕੁੜੀ ਨੂੰ ਜਿਨ੍ਹਾਂ ਦੇ ਘਰੇ ਕੁੜੀ ਪਈ ਸੀਗੀ।
ਇਹ ਕਿਹਨਾਂ ਦਾ ਫੋਨ ਆਇਆ ਸੀ ਭਾਜੀ? ਉਹ ਕੌਣ ਆ, ਤੁਹਾਡੇ ਕੋਈ ਰਿਸ਼ਤੇਦਾਰ ਜਾਂ ਕਿੱਦਾਂ ਜੀ?
ਸਾਡੇ ਨਾ ਰਿਸ਼ਤੇਦਾਰ ਲੱਗਦੇ, ਕੋਈ ਨਹੀਂ ਲੱਗਦੇ ਸਾਨੂੰ, ਮਤਲਬ ਇਹ ਪਤਾ ਹੀ ਨਹੀਂ ਕੌਣ ਆ ਗਿਆ ਨਾ। ਤੇ ਹੁਣ ਇਸ ਕਰਕੇ ਫਿਰ ਭਾਜੀ ਨੇ ਪੁਲਿਸ ਨੂੰ ਫੋਨ ਕੀਤਾ, ਫਿਰ ਪੁਲਿਸ ਉੱਥੇ ਆਈ ਤੇ ਪੁਲਿਸ ਨੇ ਆ ਕੇ ਆਪਣਾ ਦੇਖਿਆ ਮੌਕੇ ਤੇ ਹਨਾ, ਤੇ ਉਹਨਾਂ ਨੇ ਕਿਹਾ ਕਿ ਬੋਡੀ ਜਮ੍ਹਾਂ ਕਰਾ ਦਿਓ। ਫਿਰ ਅਸੀਂ ਲੈ ਕੇ ਗਏ ਬੋਡੀ ਤੇ ਨਵਾਂ ਸ਼ਹਿਰ ਸਿਵਲ ਹਸਪੀਟਲ ਜਮ੍ਹਾਂ ਕਰਾਈ। ਤੇ ਉਸ ਤੋਂ ਬਾਅਦ ਹੁਣ ਮੇਨ ਫਿਰ ਅਸੀਂ ਬਾਅਦ ਦੇ ਵਿੱਚ ਪੁਲਿਸ ਨੂੰ ਕਿਹਾ ਕੋਈ ਇਨਕੁਆਇਰੀ ਕਰੋ ਹਨਾ, ਤੇ ਇਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਕਿ ਉੱਥੋਂ ਬੋਡੀ ਵੀ ਚੁਕਵਾਤੀ ਤੇ ਬਾਅਦ ਵਿੱਚ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ। ਇਸ ਕਰਕੇ ਫਿਰ ਅਸੀਂ ਧਰਨਾ ਲਾਇਆ। ਠੀਕ ਹੈ।
ਜਦੋਂ ਭਾਜੀ ਤੁਸੀਂ ਉਹਨਾਂ ਘਰੋਂ ਬੋਡੀ ਜਦੀ ਬੋਡੀ ਦੀ ਕੰਡੀਸ਼ਨ ਕੀ ਸੀ, ਕੀ ਹਾਲਾਤ ਸੀ ਉਹਦੇ?
ਬੋਡੀ ਦੀ ਕੰਡੀਸ਼ਨ ਇੱਦਾਂ ਕਿ ਜਦੋਂ ਆਪਾਂ ਚੱਕੀ ਤੇ ਬਲੱਡ ਵੀ ਸੀਗਾ ਜੀ ਬੋਡੀ ਨਾਲ, ਤੇ ਜਿਹੜੇ ਪੈਰ ਸੀਗੇ, ਪੈਰਾਂ ਦੀਆਂ ਹੱਡੀਆਂ ਜਾਂ ਪੰਜੇ ਉਹ ਸਾਰੇ ਘਸੇ ਹੋਏ ਸੀਗੇ ਜੀ, ਤੇ ਕੱਪੜੇ ਵੀ ਉਹਨਾਂ ਦੇ ਪਾਟੇ ਹੋਏ ਸੀਗੇ ਜੀ।
ਤੇ ਤੁਹਾਡੇ ਵੱਲੋਂ ਫਿਰ ਧਰਨਾ ਕਿਉਂ ਲਗਾਇਆ ਗਿਆ?
ਧਰਨਾ ਤਾਂ ਲਗਾਇਆ ਕਿ ਸਾਨੂੰ ਕੋਈ ਵੀ ਮਤਲਬ ਰਿਸਪੌਂਸ ਨਹੀਂ ਮਿਲਦਾ ਸੀ ਪੁਲਿਸ ਵੱਲੋਂ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਹੌਸਲਾ ਰੱਖੋ, ਕੋਈ ਗੱਲ ਨਹੀਂ, ਕੱਲ੍ਹ ਨੂੰ ਗੱਲ ਕਰਦੇ ਹਾਂ।
ਕਿ ਅੱਛਾ ਜੀ।
ਪਰ ਜਿਨ੍ਹਾਂ ਦੇ ਘਰੇ ਡੈਥ ਹੋਈ ਹੁੰਦੀ ਉਹਨੂੰ ਪਤਾ ਲੱਗਦਾ ਜੀ। ਫਿਰ ਇਸ ਕਰਕੇ ਫਿਰ ਆਪਾਂ ਧਰਨਾ ਲਾਇਆ। ਫਿਰ ਹੁਣ ਰਾਤ ਦੇ ਦੇਖ ਲਓ 1 ਵੱਜ ਗਿਆ ਜੀ। ਹੁਣ ਕਾਰਵਾਈ ਕੀਤੀ ਆ, ਹੁਣ ਥੋੜ੍ਹਾ ਜਿਹੀ ਤਸੱਲੀ ਦਿੱਤੀ ਆ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਜੇ ਮੰਨ ਲਓ ਕੱਲ੍ਹ ਨੂੰ ਕੋਈ ਇਹ ਕਾਰਵਾਈ ਕੀਤੇ ਬਗੈਰ ਛੱਡਦੇ ਆ ਜੀ, ਪਰ ਅਸੀਂ ਰੋਡਾਂ 'ਤੇ ਵੀ ਆਵਾਂਗੇ, ਧਰਨਾ ਵੀ ਲਾਵਾਂਗੇ ਤੇ ਹੋਰ ਵੀ ਕੰਮ ਨਹੀਂ ਹੈਗਾ। ਇਹ ਮਤਲਬ 3-4 ਜਾਣੇ ਦੇ ਪੂਰੀ ਗੈਂਗ ਦਾ ਕੰਮ ਹੈ ਜੀ ਇਹ।
ਹਾਂਜੀ।
ਤੇ ਲਾਸ਼ ਕਿਸੇ ਦੇ ਘਰੋਂ ਮਿਲਣੀ ਛੋਟੀ ਮੋਟੀ ਗੱਲ ਨਹੀਂ ਹੁੰਦੀ ਜੀ।
ਤੇ ਆਪਣੀ ਲੜਕੀ ਦੀ ਉਮਰ ਕਿੰਨੀ ਸੀਗੀ ਜੀ?
ਉਮਰ ਉਹੀ 18-19 ਸਾਲ ਹੈ ਜੀ।
ਤੇ ਉਹ ਕੰਮ ਕੀ ਕਰਦੇ ਜਾਂ ਪੜ੍ਹਦੇ ਸੀ?
ਕੰਮ ਇਦਾਂ ਕਿ ਉਹ ਸਕੂਲ ਆਪਣੇ ਪਾਰਲਰ ਦਾ ਕੰਮ ਸਿੱਖਣ ਆਉਂਦੇ ਹੁੰਦੇ ਸੀ Balachaur.
Balachaur.
ਹਾਂਜੀ।
ਤੇ ਹੁਣ ਇਸ ਟਾਈਮ ਭਾਜੀ ਤੁਸੀਂ ਕੀ ਹੋਈ ਅੰਦਰ ਗੱਲਬਾਤ ਤੁਸੀਂ ਕਰਕੇ ਆਏ ਹੋ?
ਗੱਲਬਾਤ ਇਹ ਹੈ ਕਿ ਉਹਨਾਂ ਨੇ ਸਾਨੂੰ ਇਸ ਵੇਲੇ ਪੂਰੀ ਹੌਸਲਾ ਦਿੱਤਾ ਕਿ ਕੋਈ ਗੱਲ ਨਹੀਂ, ਤੁਹਾਡੇ ਨਾਲ ਖੜੇ ਆ ਜੀ। ਚਲੋ ਆਪਾਂ ਇਸੇ ਹੌਸਲੇ ਕਰਕੇ ਆਪਾਂ ਚੱਲੇ ਆ ਘਰੇ, ਕਿਉਂਕਿ ਕਾਰਵਾਈ ਹਨਾ ਕਰੂਗੇ ਉਹ, ਜੇ ਨਹੀਂ ਕਾਰਵਾਈ ਕਰਾਂਗੇ ਤੁਹਾਨੂੰ ਪਤਾ ਫਿਰ ਆਪਾਂ ਧਰਨੇ ਵਾਲਾ ਸਟੈਪ ਚੱਕਾਂਗੇ।
ਅਸੀਂ ਜਦ ਤੱਕ ਸੰਸਕਾਰ ਨਹੀਂ ਕਰਨੇ ਹੈਗੇ।
ਇਹ ਕੀ ਦੀ ਕੋਈ
ਜਾਂ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ ਜਾਂ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਨਾ ਚੰਗੀ ਤਰ੍ਹਾਂ, ਫਿਰ ਜਦ ਤੱਕ ਅਸੀਂ ਮਤਲਬ ਨਾ ਸੰਸਕਾਰ ਕਰਨੇ ਆ, ਫਿਰ ਜੋ ਸਾਡੇ ਕੋਲ ਹੋਊਗਾ ਤਾਂ ਅਸੀਂ ਕਰਾਂਗੇ।
ਇਨਸਾਫ ਨਹੀਂ ਮਿਲਦਾ ਜਦੋਂ ਤੱਕ
ਤੁਸੀਂ ਲੜਕੀ ਦੇ ਕੀ ਲੱਗਦੇ ਸੀ?
ਮਾਸੀ ਲੱਗਦੀ ਹੈ ਮੈਂ।
ਬਸ
ਹਾਂਜੀ, ਜੋ ਸਾਡੇ ਕੋਲ ਹੋਊਗਾ ਫਿਰ ਕਰਾਂਗੇ ਅਸੀਂ।
ਉਹ ਕਰ ਲਿਓ।
ਹਾਂਜੀ ਸਰ, ਇਹ ਜਿਹੜਾ ਮਾਮਲਾ ਹੋਇਆ ਇਹ ਕੀ ਮਾਮਲਾ ਹੋਇਆ, ਕੀ ਗੱਲਬਾਤ ਹੋਈ, ਕਿਹੜੀ ਘਟਨਾ ਵਾਪਰੀ?
ਇੱਕ ਮੁਸਕਾਨ ਨਾਂ ਦੀ ਲੜਕੀ ਸੀਗੀ ਜਿਹਦੀ ਉਮਰ ਕਰੀਬ 19 ਕੁ ਸਾਲ ਹੈ। ਇਹਦੇ ਸੰਬੰਧੀ ਪਤਾ ਲੱਗਿਆ ਸੀਗਾ, ਇਹਦੇ ਪੇਰੈਂਟਸ ਅੱਜ ਲੱਭਦੇ ਹੋਏ ਇੱਥੇ ਆਏ ਸੀਗੇ ਔਰ ਉਹਨਾਂ ਨੂੰ ਕਿਸੇ ਦੇ ਫੋਨ ਤੇ ਜਿੱਥੇ ਲੜਕੀ ਦਾ ਸੀ ਉਹ ਫੋਨ ਵਗੈਰਾ ਕੀਤਾ ਸੀ ਤਾਂ ਉਹਨਾਂ ਨੇ ਦੱਸਿਆ ਵੀ ਸੈਣੀ ਹਸਪਤਾਲ ਅਸੀਂ ਲੈ ਕੇ ਗਏ ਹਾਂ। ਜਦੋਂ ਇਹਨਾਂ ਨੇ ਸੈਣੀ ਹਸਪਤਾਲ ਪਤਾ ਕੀਤਾ, ਉੱਥੇ ਲੜਕੀ ਨਹੀਂ ਸੀਗੀ ਤੇ ਫਿਰ ਇਹ ਇੱਥੇ ਜਿਹੜਾ ਕੋਈ ਔਰਤ ਸੀਗੀ ਜਿਹੜੀ ਇਹਨਾਂ ਨੂੰ ਟੱਚ ਸੀਗੀ ਫੋਨ ਤੇ, ਉਹਦੇ ਘਰੇ ਗਏ ਤਾਂ ਉੱਥੇ ਇਹਨਾਂ ਨੂੰ ਲੜਕੀ ਦੀ ਮੌਤ ਹੋਈ ਹੋਈ ਮਿਲੀ ਹੈ। ਸੋ ਉਸ ਸੰਬੰਧੀ ਅਸੀਂ ਇਹਨਾਂ ਦੇ ਪਰਿਵਾਰ ਦੇ ਬਿਆਨ ਜਿਹੜੇ ਹਾਸਲ ਕਰ ਲਏ ਔਰ ਉਹਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਦੋਸ਼ੀਆਂ ਨੂੰ ਜਿਹੜਾ ਜਲਦੀ ਅਸੀਂ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕਰਾਂਗੇ।
ਸਰ, ਦੋਸ਼ੀ ਜਿਹੜੇ ਕਿੰਨੇ ਸੀ ਜਾਂ ਕਿਤੇ ਕੋਈ ਲੱਗ ਰਿਹਾ ਪਤਾ ਕੋਈ ਸਾਹਮਣੇ ਆ ਰਹੀ ਗੱਲ?
ਇਹ ਸਾਰੀ ਗੱਲ ਹਜੇ ਤਫਤੀਸ਼ ਦਾ ਵਿਸ਼ਾ ਹੈ। ਸੋ ਇਹਨਾਂ ਨੇ ਜਿਹੜਾ ਸਾਨੂੰ ਬਿਆਨ ਦਿੱਤਾ ਹੈ, ਉਹਦੇ ਮੁਤਾਬਕ ਵੀ ਕਰਾਂਗੇ ਤੇ ਫਰਦਰ ਜਿਹੜੀ ਸਾਰੀ ਗੱਲ ਸਾਹਮਣੇ ਆਏਗੀ ਉਹ ਸਾਰੀ ਤੁਹਾਨੂੰ ਇਲੈਬੋਰੇਟ ਕਰਾਂਗੇ।
ਸਰ, ਜਿਹੜਾ ਇਹਨਾਂ ਦਾ ਪਰਿਵਾਰ ਵੱਲੋਂ ਨਾਲ ਹੋਰ ਸਾਥੀਆਂ ਧਰਨਾ ਲਾਉਣਾ, ਕੀ ਕਾਰਨ ਬਣਿਆ ਵੀ ਧਰਨਾ ਲਾਉਣਾ ਪਿਆ ਇਹਨਾਂ ਨੂੰ?
ਨਹੀਂ, ਧਰਨਾ ਲਾਉਣ ਦਾ ਦੇਖੋ ਕਿਸੇ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਉਹਨਾਂ ਦੇ ਜਿਹੜੇ ਮਨ ਦੇ ਭਾਵ ਹੁੰਦੇ ਆ ਤੇ ਪਰ ਇਸ ਤਰ੍ਹਾਂ ਦਾ ਕੁਝ ਨਹੀਂ ਸੀਗਾ। ਜਿਵੇਂ ਹੀ ਐਸਐਚਓ ਨੂੰ ਇਤਲਾਹ ਦਿੱਤੀ ਗਈ ਸੀ ਉਦੋਂ ਤੋਂ ਹੀ ਪੁਲਿਸ ਜਿਹੜੀ ਫੰਕਸ਼ਨ ਕਰ ਰਹੀ ਸੀਗੀ ਔਰ ਅਸੀਂ ਸਾਰਾ ਕੇਸ ਜਿਹੜਾ ਹੈਗਾ ਲਗਭਗ ਨੇੜੇ ਪਹੁੰਚ ਗਏ ਹਾਂ, FIR ਦਰਜ ਕਰ ਰਹੇ ਹਾਂ ਔਰ ਫਰਦਰ ਕਾਰਵਾਈ ਕਰਾਂਗੇ।
ਤੇ ਸਰ ਜਿਹੜੀ